ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹਰਮੀਤ ਸਿੰਘ ਪਠਾਨ ਮਾਜਰਾ, MLA Aam Aadmi party ਸਹੀ ਜਾਂ ਫਿਰ ਕ੍ਰਿਸ਼ਨ ਕੁਮਾਰ ਜਿਹੜੇ ਅਫਸਰ ਨੇ ਵੱਡੇ IAS mining ਮਹਿਕਮੇ ਦੇ, ਨਹਿਰੀ ਮਹਿਕਮੇ ਦੇ, ਉਹ ਸਹੀ? ਦੋਨਾਂ ਦਾ ਪੰਗਾ ਪਿਆ ਦੋਸਤੋ। ਕੱਲ੍ਹ ਮੀਡੀਆ ਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਖੁੱਲ੍ਹ ਕੇ ਆਪਣੀ ਸਰਕਾਰ ਦੇ ਖਿਲਾਫ ਬੋਲਿਆ। ਆਮ ਆਦਮੀ ਪਾਰਟੀ ਦਾ ਉਹ MLA ਹੈ, ਪਹਿਲਾਂ ਵੀ ਕਈ ਪਾਰਟੀਆਂ ਦੇ ਵਿੱਚੋਂ ਰਿਹਾ ਦੋਸਤੋ, ਅਕਾਲੀਆਂ 'ਚ ਵੀ ਰਿਹਾ। ਉਹਨੇ ਆਪ ਹੀ ਦੱਸਿਆ, ਕਹਿੰਦਾ ਮੈਂ ਟਰੱਕ ਯੂਨੀਅਨ ਦਾ ਪ੍ਰਧਾਨ ਵੀ ਰਿਹਾ, ਸਰਪੰਚ ਵੀ ਰਿਹਾ ਪਿੰਡ ਦਾ ਤੇ ਬਲਾਕ ਸੰਮਤੀ ਦਾ ਵੀ ਰਿਹਾ। ਭਾਵ ਕਈ ਅਹੁਦਿਆਂ ਤੇ ਉਹ ਬੰਦਾ ਰਿਹਾ ਹੋਇਆ, ਇਕਲੌਤਾ ਬੰਦਾ ਹੈ। ਉਹਨੇ ਇੱਕ ਗੱਲ ਬੋਲੀ, ਕਹਿੰਦਾ ਇੱਥੇ ਦਿੱਲੀ ਵਾਲੇ ਵੋਟਾਂ ਮੰਗਣ ਨਹੀਂ ਆਉਣਗੇ 27 'ਚ, ਇੱਥੇ ਕਹਿੰਦਾ ਵੋਟਾਂ ਮੰਗਣ ਅਸੀਂ ਆਉਣਾ ਲੋਕਾਂ ਦੇ ਵਿੱਚ। ਕਹਿੰਦਾ ਉਦੋਂ ਫੜ ਕੇ ਸਾਨੂੰ ਜੁੰਡਿਆਂ ਤੋਂ ਪਾਣੀ 'ਚ ਡੋਬ ਦੇਣਗੇ ਲੋਕ। ਇਸ ਲਈ ਜਿਹੜੇ MLA ਚੁੱਪ ਕਰੇ ਬੈਠੇ ਆ ਨਾ, ਅਜੇ ਤੱਕ ਕਹਿੰਦਾ ਕੁਝ ਨਹੀਂ ਹੋ ਰਿਹਾ, ਕਿਸੇ ਦੀ ਗੱਲ ਨਹੀਂ ਮੰਨਦੇ, ਉਹ ਬੋਲ ਪੈਣ, ਨਹੀਂ ਤਾਂ ਕੁਝ ਨਹੀਂ ਬਣਨਾ। ਦੋਸਤੋ, ਕ੍ਰਿਸ਼ਨ ਕੁਮਾਰ ਸਕੱਤਰ ਨੂੰ ਪੰਜਾਬ ਦਾ ਇੱਕ ਵਰਗ ਉਹ ਹੈ ਜਿਹੜਾ ਇਮਾਨਦਾਰ ਅਫਸਰ ਮੰਨਦਾ ਹੈ। ਪਹਿਲਾਂ ਉਹ ਸਕੱਤਰ ਸਿੱਖਿਆ ਮਹਿਕਮੇ 'ਚ ਰਿਹਾ। ਦੋਸਤੋ, ਮੈਂ ਕਈ ਮਾਸਟਰ ਦੇਖੇ ਐ ਜਿਹੜੇ ਕ੍ਰਿਸ਼ਨ ਕੁਮਾਰ ਜਦੋਂ ਸਿੱਖਿਆ ਮਹਿਕਮੇ 'ਚ ਆਇਆ ਨਾ, ਉਹਨਾਂ ਨੂੰ ਤਾਪ ਚੜ੍ਹ ਗਿਆ ਸੀ ਕਈ ਮਾਸਟਰਾਂ ਨੂੰ, ਮੁਲਾਜ਼ਮਾਂ ਨੂੰ। ਜਦੋਂ ਪੁੱਛਿਆ ਵੀ ਕੀ ਗੱਲ ਹੈ, ਕਹਿੰਦੇ ਕ੍ਰਿਸ਼ਨ ਕੁਮਾਰ ਆ ਗਿਆ, ਬਾਹਲਾ ਭੈੜਾ ਹੈ। ਮੈਂ ਇੱਕ ਮਾਸਟਰ ਨੂੰ ਪੁੱਛਿਆ, ਮੈਂ ਕਿਹਾ ਯਾਰ ਫੇਰ ਕੀ ਹੈ, ਤੁਸੀਂ ਇਮਾਨਦਾਰੀ ਤੁਹਾਡਾ ਮਹਿਕਮਾ ਹੈ, ਤੁਸੀਂ ਚੰਗੀ ਡਿਊਟੀ ਕਰਨੀ ਹੈ, ਬੱਚੇ ਪੜ੍ਹਾਉਣੇ ਹੈ। ਕਹਿੰਦਾ ਚੈੱਕ ਕਰਨ ਆਉਂਦਾ ਯਾਰ ਸਕੂਲਾਂ 'ਚ, ਮਾਸਟਰਾਂ ਤੋਂ ਸਵਾਲ ਪੁੱਛਦਾ ਹੈ। ਤੇ ਜਿਹੜੇ ਨਾਲ ਮੇਰੀ ਗੱਲ ਹੁੰਦੀ ਸੀ, ਉਹ ਮਾਸਟਰ ਵਿਚਾਰਾ ਮਾਤਾ ਦਾ ਮਾਲ ਹੀ ਸੀ ਤੇ ਉਹ ਲੱਗ ਗਿਆ ਪਿਓ ਭਾਈ ਉਹਦਾ, ਚਲੋ ਲਵਾ ਗਿਆ, ਚਲੋ ਹਿੰਮਤ ਨਾਲ, ਸਿਆਸੀ ਬੰਦੇ ਸੀ, ਆਉਂਦਾ ਕੱਖ ਨਹੀਂ, ਕਹਿਣ ਦਾ ਭਾਵ। ਤੇ ਉਹ ਕਹਿੰਦਾ ਜੇ ਕਿਤੇ ਕ੍ਰਿਸ਼ਨ ਕੁਮਾਰ ਸੁਣ ਲੇ ਜਾਂ ਆ ਜੇ, ਖਿੱਚ ਦਿੰਦਾ। ਦੋਸਤੋ, ਮੇਰਾ ਕਹਿਣ ਦਾ ਭਾਵ ਹੈ, ਜਦੋਂ ਕ੍ਰਿਸ਼ਨ ਕੁਮਾਰ ਆਇਆ ਨਾ, ਉਦੋਂ ਮਾਸਟਰ ਵੀ ਨਾਲ ਦੀ ਨਾਲ ਹੀ ਮੱਥੇ ਟੇਕਣ ਲੱਗ ਗਿਆ ਸੀ। ਗੱਡੀ ਖੜ੍ਹਾ ਕੇ ਮੱਥਾ ਟੇਕ ਕੇ ਫੇਰ ਲੰਘਦਾ, ਮੇਰੀ ਡਿਊਟੀ ਸੀ। ਤੇ ਜਦੋਂ ਬਦਲ ਗਿਆ ਕ੍ਰਿਸ਼ਨ ਕੁਮਾਰ, ਤੇ ਪਤੰਦਰ ਨਾਲ ਦੀ ਨਾਲ ਹੀ, ਉਹਨੂੰ ਪਤਾ ਤਾਂ ਲੱਗਦਾ ਸੀ ਵੀ ਗੁਰਦੁਆਰੇ ਦਾ ਗੇਟ ਆ ਗਿਆ, ਪਰ ਗੱਡੀ ਦਾ ਹਾਰਨ ਜਿਹਾ ਹੁੰਦਾ, ਸਟੀਅਰਿੰਗ ਤੇ ਹੱਥ ਧਰ ਕੇ ਪਾਂ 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 ਤਿੰਨ ਵਾਰੀ ਐਂ ਕਰਕੇ ਲੰਘ ਜਾਂਦਾ, ਖੜ੍ਹ ਕੇ ਮੱਥਾ ਟੇਕਣਾ ਭੁੱਲ ਗਿਆ। ਫਿਰ ਮੈਨੂੰ ਜਦੋਂ ਪਤਾ ਲੱਗਿਆ, ਕਹਿੰਦੇ ਕ੍ਰਿਸ਼ਨ ਕੁਮਾਰ ਬਦਲ ਗਿਆ। ਮੈਂ ਕਿਹਾ ਠੀਕ ਹੈ ਵੀ ਭਾਈ। ਤੇ ਜਦੋਂ ਉਹ ਦੋਸਤੋ ਆ ਗਿਆ ਇੱਧਰ, ਹੁਣ ਤੁਹਾਨੂੰ ਪਤਾ ਹੈ ਭਗਵੰਤ ਮਾਨ ਨੇ ਪਿੱਛੇ ਜਿਹੇ ਟੇਲਾਂ ਤੇ ਪਾਣੀ ਪਹੁੰਚਾਇਆ ਤੇ ਉਹਨਾਂ ਨੇ ਸੂਏ ਵੀ ਪੱਕੇ ਕਰਾਏ। ਜਿਹੜਾ ਕੰਮ ਚੰਗਾ ਹੈ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਮਾਨ ਸਾਹਿਬ ਨੇ 50 ਸਾਲ ਤੋਂ, 30 ਸਾਲ ਤੋਂ ਜਿੱਥੇ ਪਾਣੀ ਨਹੀਂ ਪਹੁੰਚਿਆ ਸੀ, ਉਹ ਟੇਲਾਂ ਤੇ ਪਹੁੰਚਾਤਾ। ਇਸ ਲਈ ਮਾਨ ਸਾਹਿਬ ਦਾ ਬੜਾ ਧੰਨਵਾਦ ਹੈ। ਸੂਏ ਪੱਕੇ ਕਰਾਏ, ਪਾਈਪਾਂ ਪਵਾਈਆਂ, ਹਰੇਕ ਪਿੰਡ ਦੇ ਵਿੱਚ ਪਾਈਪ ਲਾਈਨ ਪਈ ਹੈ, ਇੱਥੇ ਵੀ ਪਈ ਹੈ ਮੇਰੇ ਪਿੰਡ ਦੇ ਵਿੱਚ, ਬਹੁਤ ਵੱਡੀ ਪੈਸਾ ਲੱਗਿਆ। ਇਹ ਮਾਨ ਸਾਹਿਬ ਦੀ ਸੋਚ ਸੀ ਵੀ ਨਹਿਰੀ ਪਾਣੀ ਨੂੰ ਵਧਾਉਣਾ। ਕ੍ਰਿਸ਼ਨ ਕੁਮਾਰ ਨੇ ਕਹਿੰਦੇ ਨਾਲ ਬੜੀ ਮਦਦ ਦਿੱਤੀ ਦੋਸਤੋ, ਇਮਾਨਦਾਰ ਅਫਸਰ ਹੈ। ਇੱਕ ਤਾਂ ਉਹਦੀ ਇਮਾਨਦਾਰੀ, ਜਿਹੜਾ ਹਰਮੀਤ ਸਿੰਘ ਪਠਾਨ ਮਾਜਰਾ ਹੈ, ਉਹ ਉਹਨੂੰ ਮਾੜਾ ਵੀ ਕਹਿ ਰਿਹਾ ਸੀ ਕ੍ਰਿਸ਼ਨ ਕੁਮਾਰ ਨੂੰ। ਕਹਿੰਦਾ ਸੀ ਮੈਂ ਫੋਨ ਲਾ ਕੇ ਕਿਹਾ ਕਿ ਖਾ ਹੁਣ ਘੱਗਰ ਦਾ ਰੇਤਾ। ਕਹਿੰਦਾ ਤੂੰ ਕਹਿੰਦਾ ਮੈਂ ਕੌਲੀ ਰੇਤੇ ਦੀ ਨਹੀਂ ਚੱਕਣ ਦਿੰਦਾ, ਮਾਈਨਿੰਗ ਨਹੀਂ ਕਰਨ ਦਿੰਦਾ। ਕਹਿੰਦਾ ਆਹ ਪਿਆ ਹੁਣ ਰੇਤਾ ਆ, ਘੱਗਰ ਭਰਿਆ ਪਿਆ ਰੇਤੇ ਨਾਲ, ਤੇ ਖਾ ਕਹਿੰਦਾ ਹੁਣ ਰੇਤਾ, ਕੌਲੀ ਲੈ ਲਾ, ਵਿੱਚ ਪਾ ਲਾ, ਸ਼ੱਕਰ ਵਾਂਗੂ ਚਮਚਾ ਲੈ ਲਾ ਤੇ ਖਾ। ਕਹਿੰਦਾ ਫਿਰ ਕੋਈ ਗੱਲ ਨਹੀਂ ਔੜੀ। ਭਾਵ ਕਹਿੰਦਾ ਪਹਿਲਾਂ 10-20 ਸਾਲ ਦੀ ਗੱਲ ਹੈ, ਅਸੀਂ ਆਪ ਹੀ ਘੱਗਰ ਪੱਟ ਲੈਂਦੇ ਤੇ ਕਹਿੰਦਾ ਆਪਦੇ ਜ਼ਮੀਨਾਂ 'ਚ ਪਾ ਲੈਂਦੇ, ਉੱਚੀਆਂ ਕਰ ਲੈਂਦੇ। ਕਹਿੰਦਾ ਕਦੇ ਨਹੀਂ ਸੀ ਆਇਆ, ਵਧੀਆ ਘੱਗਰ ਨੀਵਾਂ ਹੋ ਜਾਂਦਾ। ਕਹਿੰਦਾ ਹੁਣ ਕ੍ਰਿਸ਼ਨ ਕੁਮਾਰ ਦੁਰਾਬੀਨ ਨਾਲ ਦੇਖਦਾ ਹੈ। ਜੇ ਕਹਿੰਦਾ ਕੋਈ ਕੌਲੀ ਮਿੱਟੀ ਦੀ ਵੀ ਚੱਕ ਲੇ ਨਾ ਘੱਗਰ ਚੋਂ ਜਾਂ ਕਿਤੋਂ, ਕਹਿੰਦਾ ਮਾਈਨਿੰਗ ਦਾ ਪਰਚਾ ਉਹਦੀ ਠੋਕ ਦਿੰਦਾ ਹੈ। ਦੋਸਤੋ, ਦੁਰਾਬੀਨ ਨਾਲ ਨਿਗਾਹ ਰੱਖਦਾ ਹੈ। ਤੇ ਉਹ ਰੱਖਿਆ ਬੈਠਾ ਸੀ ਦੋਸਤੋ ਕ੍ਰਿਸ਼ਨ ਕੁਮਾਰ ਤੇ। ਕਹਿੰਦਾ ਲੋਕਾਂ ਨੂੰ ਮੈਂ ਕੀ ਜਵਾਬ ਦੇਵਾਂ ਜਿਨ੍ਹਾਂ ਦੇ ਖੇਤ ਡੁੱਬ ਗਏ, ਇਹ ਕ੍ਰਿਸ਼ਨ ਕੁਮਾਰ ਕਰਕੇ ਡੁੱਬੇ ਆ। ਕ੍ਰਿਸ਼ਨ ਕੁਮਾਰ ਬਹੁਤ ਮਾੜਾ ਅਫਸਰ ਹੈ। ਉਹਨੇ ਕਈ ਗੱਲਾਂ ਦੋਸਤੋ ਬੋਲੀਆਂ, ਮੀਡੀਆ 'ਚ ਆ ਚੁੱਕੀਆਂ। ਤੇ ਹੁਣ ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਜਿਹੜੇ ਜਾਣਦੇ ਹੋ ਕ੍ਰਿਸ਼ਨ ਕੁਮਾਰ ਨੂੰ, ਕਿ ਐਮਐਲਏ ਕੁਝ ਹੱਦ ਤੱਕ ਸਹੀ ਹੈ ਦੋਸਤੋ, ਜਾਂ ਕ੍ਰਿਸ਼ਨ ਕੁਮਾਰ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਮਾਈਨਿੰਗ ਕਰਨ ਦਾ ਮੌਕਾ ਮਿਲ ਜੇ, ਇਹਨੂੰ ਮਾਈਨਿੰਗ ਮਹਿਕਮੇ ਚੋਂ ਪੱਟ ਕੇ ਸੁੱਟ ਦਈਏ, ਉਹਦੀ ਬਦਲੀ ਹੋ ਜੂਗੀ ਦਾਬ ਪੈ ਕੇ, ਤੇ ਮਾਈਨਿੰਗ ਕਰਨ ਦਾ ਮੌਕਾ ਮਿਲ ਜੂ। ਸਾਰੀ ਗੱਲ ਆ ਹੈ ਜਾਂ ਵਾਕਈ ਕ੍ਰਿਸ਼ਨ ਕੁਮਾਰ ਦੇ ਵਿੱਚ ਵੀ ਫਰਕ ਹੈ ਦੋਸਤੋ, ਇਹ ਗੱਲ ਦੱਸਿਓ। ਪਰ ਹਰਮੀਤ ਸਿੰਘ ਪਠਾਨ ਮਾਜਰੇ ਦਾ ਆਮ ਪਾਰਟੀ 'ਚ ਹੁਣ ਰਹਿਣਾ ਮੁਸ਼ਕਲ ਹੈ।
ਜਿੱਥੋਂ ਤੱਕ ਮੇਰਾ ਐਸਟੀਮੇਟ ਹੈ। ਜਿਹੜੇ ਹਿਸਾਬ ਨਾਲ ਉਹ ਕੱਲ੍ਹ ਦੇ ਪ੍ਰੈਸ ਨੂੰ ਇੰਟਰਵਿਊਆਂ ਉਹਨਾਂ ਨੂੰ ਦੇ ਰਹੇ ਆ ਜਿਹੜੇ ਚੈਨਲ ਦੀ ਆਮ ਆਦਮੀ ਪਾਰਟੀ ਨਾਲ ਲੱਗਦੀ ਆ, ਮੈਂ ਕਹਿ ਦਿਆਂ ਦੋਸਤੋ, ਜਿਹਦੇ ਵਿੱਚ PTC channel, ਉਹਨਾਂ ਨੇ ਵੀ ਵੱਡੀ ਖਬਰ ਲਾਈ ਹੈ ਤੇ ਚਲਾਈ ਹੈ। ਉਂਝ ਤੇ ਉਹ ਪੁਰਾਣਾ ਅਕਾਲੀਆਂ ਦਾ ਆਗੂ ਵੀ ਰਿਹਾ ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ, ਮਜੀਠੀਏ ਵਰਗਿਆਂ ਨਾਲ ਫੋਟੋਆਂ ਉਹਦੀਆਂ ਸੀ ਹੈਗੀਆਂ। ਤੇ ਦੋਸਤੋ, ਉਹਨਾਂ ਦੇ ਚੈਨਲਾਂ ਤੇ ਚੱਲਣ ਵੀ ਲੱਗ ਪਿਆ। ਹੋ ਸਕਦਾ ਹੈ ਉਹਨਾਂ ਨਾਲ ਕੋਈ ਸੁਰ ਮਿਲ ਵੀ ਗਈ ਹੋਵੇ, ਵੱਜ ਗਿਆ ਹੋਵੇ ਫੋਨ ਕੋਈ ਸੁਖਬੀਰ ਦਾ ਕਿ ਪਠਾਨ ਮਾਜਰਾ ਜੀ ਆ ਜਾਓ ਮਾਂ ਪਾਰਟੀ 'ਚ ਆਪਣੀ 'ਚ, ਕਿਉਂਕਿ ਦੋਸਤੋ ਇਹ ਸਿਆਸੀ ਆਗੂ ਇੰਝ ਹੀ ਕਹਿੰਦੇ ਹੁੰਦੇ ਜਦੋਂ ਕਿਸੇ ਨੂੰ ਪੱਟ ਕੇ ਲਿਆਉਣਾ ਹੋਵੇ, ਕਹਿੰਦੇ ਆ ਜਾਓ ਆਪਣੀ ਮਾਂ ਪਾਰਟੀ 'ਚ। ਤੇ ਦੋਸਤੋ, ਹੋ ਸਕਦਾ ਮਾਂ ਪਾਰਟੀ 'ਚ ਦੁਬਾਰੇ ਆ ਜੇ, ਜਾਂ ਫਿਰ ਮਤਰੇਈ ਮਾਂ ਨਾ ਕਿਤੇ ਚੰਗੀ ਲੱਗਣ ਲੱਗ ਜੇ, ਭਾਵ ਕਾਂਗਰਸ, ਕਿਤੇ ਬਾਜਵੇ ਵਰਗੇ ਨਾ ਟੈਂਕ ਨਾਲ ਗੇੜਾ ਉਧਰ ਨੂੰ ਮਾਰ ਜਾਣ ਕਿਤੇ ਚੰਨੀ ਵਰਗੇ। ਇਸ ਲਈ ਦੇਖਦੇ ਹਾਂ, ਪਰ ਆਮ ਪਾਰਟੀ 'ਚ ਰਹਿਣਾ ਉਹਨਾਂ ਦਾ ਹੁਣ 100 ਦੇ ਵਿੱਚੋਂ 99% ਮੁਸ਼ਕਲ ਹੈ। ਮੈਨੂੰ ਤੇ ਇੰਝ ਲੱਗਦਾ ਜੇ ਅੱਜ ਉਹਨਾਂ ਨੇ ਇੰਟਰਵਿਊਆਂ ਹੋਰ ਦੇ ਦਿੱਤੀਆਂ ਦੋ ਚਾਰ ਚੈਨਲਾਂ ਨੂੰ, ਸ਼ਾਮ ਤੱਕ ਉਹਨਾਂ ਨੂੰ ਪਾਰਟੀ 'ਚੋਂ ਕੱਢ ਹੀ ਦਿੱਤਾ ਜਾਊ, ਮੁਅੱਤਲ ਕਰ ਦਿੱਤਾ ਜਾਊ, ਰੋਕ ਲਾ ਦਿੱਤੀ ਜਾਊ, ਕਿਉਂਕਿ ਨਾਂ ਉਹ ਦਿੱਲੀ ਵਾਲਿਆਂ ਦਾ ਵੀ ਲੈ ਗਿਆ। ਜਦੋਂ ਦਿੱਲੀ ਵਾਲਿਆਂ ਦਾ ਨਾਂ ਕੋਈ ਲੈਂਦਾ ਉਦੋਂ ਫਿਰ ਗੁੱਝੀ ਸੱਟ ਹੈ ਜਿਹੜਾ ਜ਼ਖਮ, ਉਹ ਫਿਰ ਜ਼ਿਆਦੇ ਪੀੜਾਦਾਇਕ ਹੁੰਦੀ ਹੈ। ਇਸ ਲਈ ਦੋਸਤੋ ਦੇਖਦੇ ਹਾਂ ਤੇ ਦੱਸਿਓ ਕਿ ਹਰਮੀਤ ਸਿੰਘ ਪਠਾਨ ਮਾਜਰਾ ਜਾਂ ਕੇਵਲ ਕ੍ਰਿਸ਼ਨ, ਇਹਨਾਂ ਚੋਂ ਦੋਨਾਂ ਚੋਂ ਕਿਹੜਾ ਸਹੀ ਹੈ। ਵੀਡੀਓ ਨੂੰ ਸਾਂਝੀ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।